ਇੰਨੀਆਂ ਤਿਆਰੀਆਂ! ਵਾਓ, ਕਿੰਨੀ ਸੋਹਣੀ ਚਾਦਰ।
ਇੱਧਰ ਵੇਖੀ ਕਮਲ, ਕਲੋਜ਼ ਤੋਂ ਲਿਆਈ। ਹਾਏ, ਇਹਦੇ ਤੇ ਸੌਣਾ।
ਹਾਂਜੀ। ਕਿੰਨਾ ਸੌਫਟ ਏ।
ਸਹੀ ਗੱਲ ਹੈ। ਇਹ ਤੇਰੇ ਅੰਕਲ ਕਹਿੰਦੇ ਇਹੀ ਲੈਣੀ, ਇਹੀ ਲੈਣੀ।
ਸਹੀ ਗੱਲ ਆ। ਬਹੁਤ ਸੋਹਣੀ ਚਾਦਰ ਤੇ ਕਿੰਨੀ ਸੌਫਟ ਆ, ਹਨਾ?
YouTube family, ਤੁਹਾਨੂੰ ਪਤਾ ਹੈ ਅੱਜ ਮੇਰੇ ਸਪੈਸ਼ਲ ਗੈਸਟ ਆ ਰਹੇ ਆ। ਕਿਤੇ ਮਸਾਂ ਵਰਿਆਂ ਬਾਅਦ ਆਉਣਾ ਹੁੰਦਾ ਉਹਨਾਂ ਨੇ। ਤੇ ਭਰਾ ਤਾਂ ਆਇਆ ਉਂਝ ਨਹੀਂ ਮਾਣ ਹੁੰਦਾ, ਭਾਵੇਂ ਤੀਜੇ ਦਿਨ ਗੇੜਾ ਲਾ ਜੇ।
ਸਹੀ ਗੱਲ ਏ।
ਅੱਜ ਤਾਂ ਉਹ ਮੇਰੇ ਕੋਲ ਆ ਰਹੇ ਆ, ਹੁਣ ਰਹਿਣਗੇ 2-4 ਦਿਨ ਤੇ ਪੂਰਾ ਫੰਕਸ਼ਨ ਕਰਾਂਗੇ।
ਸਹੀ ਗੱਲ।
ਤੇ ਮੈਂ ਕਿਹਾ ਥੋੜਾ ਜਿਹਾ ਮੈਂ ਆਪਦੇ ਭਰਾ ਲਈ ਮਖਮਲੀ ਬਿਸਤਰਾ, ਜਿਵੇਂ ਕਿ ਕਹਿੰਦੀਆਂ ਹੁੰਦੀਆਂ ਨਹੀਂ ਸੀ, ਮੇਰੇ ਭਰਾ ਨੇ ਆਉਣਾ, ਨਹੀਂ ਮੇਰੇ ਭਰਾ ਨੇ ਆਉਣਾ।
ਸਹੀ ਗੱਲ ਏ।
ਭੈਣੇ, ਕੋਈ ਫੈਮਿਲੀ ਸਾਰੀ ਆ ਰਹੀ ਆ, ਮੇਰੀ ਭਰਜਾਈ, ਮੇਰੇ ਭਤੀਜੇ, ਮੰਮੀ। ਮੈਂ ਕਿਹਾ ਪਹਿਲੋਂ ਕਰ ਲਈਏ ਸੈਟਿੰਗ ਤੇ ਉਹ ਤੁਸੀਂ ਕਹਿਣਾ ਇਹ ਤਾਂ ਰੋਜ਼ ਜੱਬ ਪਾਈ ਰੱਖਦੀ ਹੈ ਸੈਟਿੰਗ ਵਾਲਾ।
ਹਾਂਜੀ।
ਵੇਖੀ ਆਪਣੇ ਪਰਦਿਆਂ ਨਾਲ ਵੀ ਮੈਚ ਕਰ ਗਈ।
ਹਾਂਜੀ।
ਆਹ ਕਲਰ ਨਾਲ।
ਸਹੀ ਗੱਲ ਆ।
ਉਧਰੋਂ ਇੱਥੇ ਥੋੜਾ ਜਿਹਾ ਲਾਈਟ ਡਾਰਕ ਹੋ ਰਿਹਾ।
ਹਾਂਜੀ।
ਤੇ ਵਧੀਆ ਹੋ ਗਿਆ।
ਸੋਹਣਾ ਲੱਗਦਾ ਹਨਾ, ਚਾਦਰ ਕਿੰਨੀ ਸੋਹਣੀ ਲੱਗਦੀ ਹੈ।
ਹੂੰ ਹੂੰ। ਤੇ ਉਸ ਤੋਂ ਬਾਅਦ ਕਰਕੇ ਸੈਟਿੰਗ ਤੇ ਫਿਰ
ਫਾਈਨਲ ਲੁੱਕ ਦਿਖਾਉਣੇ ਤੁਹਾਨੂੰ।
ਉਦਣ ਵਾਂਗੂ ਉਹਨਾਂ ਨੇ ਕਹਿਣਾ ਉਦਣ ਤਾਂ ਵਿਖਾਈ ਨਹੀਂ ਤੇ ਅੱਜ ਫੇਰ ਇਹ ਅੱਜ ਕਿੱਥੋਂ ਵਿਖਾਊਗੀ ਸਾਨੂੰ।
ਨਹੀਂ ਨਹੀਂ, ਅੱਜ ਆਪਾਂ ਜ਼ਰੂਰ ਵਿਖਾਵਾਂਗੇ।
ਅੱਜ ਕੋਮਲ ਦੀ ਡਿਊਟੀ ਲਾਈ ਆ। ਕੋਮਲ ਤੂੰ ਵਿਖਾਉਣੀ।
ਹਾਂਜੀ।
ਉਧਰ ਨਾ ਸਾਡੇ ਐਕਚੁਅਲੀ ਉਧਰ ਵੀ ਕਲਾਇੰਟ ਆ ਗਏ ਸੀ ਤੇ ਇੱਧਰ ਮੈਂ ਇਕੱਲੀ ਸੀ ਤੇ ਫਿਰ ਇਸ ਕਰਕੇ ਅਸੀਂ ਨਹੀਂ ਵਿਖਾ ਸਕੇ।
ਵਿਖਾ ਸਕੇ, ਸਹੀ ਗੱਲ ਆ।
ਹਾਂ, ਸਾਡੇ ਸਰਾਣੇ ਨਿੱਕੇ ਆ ਤੇ ਸਰਾਣੇ ਦੇ ਕਵਰ ਵੱਡੇ ਆ, ਸੋ ਇਹ ਵਿੱਚ ਡਾਂਸ ਕਰ ਰਹੇ।
ਫਿਰ ਸਾਨੂੰ ਸਾਰੇ ਪਾਸੇ ਵੀ। ਲੂੰਗੀ ਡਾਂਸ ਕਰਦੇ ਪਏ ਵਿੱਚ।
ਲੁੰਗੀ ਡਾਂਸ, ਲੁੰਗੀ ਡਾਂਸ। ਵਾਕਈ।
ਇਹਦੇ ਵਿੱਚ ਤਾਂ ਦੋ ਸਰਾਣੇ ਪੈ ਸਕਦੇ ਹਨਾ।
ਹਾਂ, ਉਹ ਇਹ ਤਾਂ ਮੈਂ ਤੇ ਅਸਲ 'ਚ ਨਾ ਹੈ ਹੀ ਜ਼ਿਆਦਾ ਚੌੜੇ ਆ।
ਇਹ ਵਧੀਆ ਸਗੋਂ, ਜਦੋਂ ਮੈਂ ਤਾਂ ਇਹਦੇ ਵਿੱਚ ਇਕੱਠੀ ਹੋ ਕੇ ਸੌਂ ਸਕਦੀ।
ਸਹੀ ਗੱਲ ਆ, ਸਿਆਲ 'ਚ ਤੈਨੂੰ ਕੁਛ ਨਾ ਲੱਭਿਆ ਨਾ ਜੱਗੇ ਦੇ ਵਿਆਹ 'ਚ ਤੇ ਆ ਸਰਾਣਾ ਆ ਗਿਆ।
ਆ ਸਰਾਣੇ ਹੀ ਲੱਭ ਲੂੰਗੀ।
ਸਹੀ ਗੱਲ ਆ।
ਇਕੱਠੀ ਹੋ ਕੇ ਇਹਦੇ ਵਿੱਚ ਵੜ ਜਿਆ ਕਰੂੰਗੀ।
ਆਹ ਤਾਂ ਕੰਮ ਕੱਚਾ ਜਿਹਾ ਹੀ ਰਹਿ ਗਿਆ ਕੋਮਲ ਸਰਾਣਿਆਂ ਕੋਲੋਂ। ਇਹ ਤਾਂ ਬਾਹਰ ਇਹ ਆਪਾਂ ਅੰਦਰੋਂ ਸੀਨ ਲਾਵਾਂਗੇ, ਕਿਉਂਕਿ ਏਡਾ ਚੌੜਾ ਸਰਾਣਾ ਤੇ ਮੈਂ ਨਹੀਂ ਵੇਖਿਆ ਇਦੋਂ ਵੱਧ ਚੌੜਾ ਵੀ।
ਹਾਂਜੀ। ਸਹੀ ਗੱਲ ਆ।
ਫਿਰ ਸਰਾਣੇ ਨਹੀਂ ਸਾਰੀ ਜਗ੍ਹਾ ਘੇਰ ਲੈਣੀ।
ਉਹੀ ਨਾ। ਸਰਾਣੇ ਤਾਂ ਠੀਕ ਠੀਕ ਜਿਹੇ ਹੀ ਸੋਹਣੇ ਲੱਗਦੇ।
ਹਾਂ, ਤੇ ਹੁਣ ਆਪਾਂ ਲਿਆਉਣੀ ਆ ਰਜਾਈ।
ਹਾਂਜੀ।
ਉਹ ਬੱਲੇ, ਰਜਾਈ ਵੀ ਮਾੜਾ ਬੰਦਾ ਨਹੀਂ ਚੁੱਕ।
ਪੂਰੀ ਭਾਰੀ ਏ।
ਰਜਾਈ ਭਾਰੀ ਨਹੀਂ, ਮਤਲਬ ਚੁੱਕਣ ਚ ਐ ਲੱਗਦੀ ਜਿਵੇਂ ਨਾ ਬੜੀ ਵੱਡੀ ਹੁੰਦੀ ਆ। ਹੈ ਮੈਨੂੰ ਤਾਂ ਬੈੱਡ ਹੀ ਵੱਡਾ ਵੱਡਾ ਲੱਗਣ ਲੱਗ ਪਿਆ ਹੈਨਾ, ਬੜਾ ਫਰਕ ਪੈਂਦਾ ਹੈ।
ਮੈਨੂੰ ਵੀ ਲੱਗਦਾ ਪਿਆ ਏ ਅੱਜ। ਹਾਂਜੀ।
ਇਹ ਦੋਨੋਂ ਸਾਈਡਾਂ ਤੇ ਕਿੰਨੀ ਸੋਹਣੀ ਹੈ, ਇਧਰੋਂ ਵੀ ਲਿਸ਼ ਲਿਸ਼ ਕਰਦੀ ਹੈ
ਵਾਓ। ਲਿਸ਼ਕਣੀ ਲਿਸ਼ਕਣੀ, ਸੌਫਟ ਸੌਫਟ।
ਇੱਧਰ। ਜਿਵੇਂ ਭੇਡ ਹੀ ਆ ਕੇ ਇੱਥੇ ਬਹਿ ਗਈ ਹੋਵੇ,
ਸਹੀ ਗੱਲ ਆ।
ਭੇਡ ਦੇ ਵਾਲਾਂ ਦੀ ਖਰੇ ਬਣੀ ਹੋਵੇ।
ਵਾਕਈ ਇਹ ਬਹੁਤ ਸੋਹਣਾ ਲੱਗਦਾ ਪਿਆ ਜੀ ਅੱਜ।
ਤੇ YouTube family, ਤੁਸੀਂ ਵੀ ਦੱਸਿਓ ਤੁਹਾਨੂੰ ਸਾਡਾ ਬਿਸਤਰਾ ਕਿਵੇਂ ਦਾ ਲੱਗਾ।
ਸਹੀ ਗੱਲ ਆ। ਹੁਣ ਜ਼ਰੂਰ ਦੱਸਿਓ, ਅਸੀਂ ਆਪਦਾ ਬੈੱਡ ਸਜਾਤਾ ਹੈ।
ਹਾਂਜੀ।
ਤੇ ਸਾਡਾ ਬੈੱਡ ਕਿਵੇਂ ਦਾ ਲੱਗ ਰਿਹਾ ਹੈ? ਥੋੜਾ ਸਰਾਣਿਆਂ ਤੋਂ ਕੰਮ ਕੱਚਾ ਰਹਿ ਗਿਆ, ਚਲੋ ਉਹ ਵੀ ਮੈਂ ਵੇਖਦੀ ਆ, ਹੋਰ ਸਰਾਣੇ ਕੱਢ ਕੇ ਲਿਆਉਣੀ ਆ ਕੋਈ ਨਿਊ ਵਾਲੇ, ਫਿਰ ਆਪਾਂ ਫਿਟਿੰਗ ਕਰ ਦਿੰਨੇ ਆ, ਹਨਾ?
ਹਾਂਜੀ, ਸਹੀ ਗੱਲ ਹੈ।
ਇਹ ਤਾਂ ਚੌੜੇ ਚੌੜੇ ਸਰਾਣੇ ਚੱਲਣੇ ਜਿਹੜੇ ਹਜੇ ਵੀ ਬੈਠੇ ਬੂਠੇ ਨਾ ਹੋਣ।
ਹਾਂਜੀ,
ਇਹ ਲੰਮੇ ਆਹ ਵਾਲਾ ਤਾਂ ਅਸਲੋਂ ਹੀ ਲੰਮਾ, ਉਹ ਤਾਂ ਫਿਰ ਵੀ ਸੈੱਟ ਆ ਗਿਆ, ਆਹ ਜ਼ਿਆਦਾ ਪਤਲਾ ਹੈ, ਇਹ ਤਾਂ ਬਿਲਕੁਲ ਚੇਂਜ ਕਰਨਾ ਹੀ ਪੈਣਾ ਆਪਾਂ ਨੂੰ।
ਸੈੱਟ ਆ, ਪਤਲਾ ਜਿਹਾ ਏ। ਸਹੀ ਗੱਲ ਹੈ, ਇਹ ਤਾਂ ਹੋਰ ਜਿਹਾ ਲੱਗਦਾ ਹਨਾ ਪਿਆ।
ਇਹ ਤਾਂ ਜ਼ਿਆਦਾ ਹੀ ਲੂੰਗੀ ਡਾਂਸ
ਉਹ ਵਿੱਚੋਂ ਨਿਕਲ ਹੀ ਗਿਆ, ਉਹ ਆਪਣੇ ਆਪ ਹੀ ਨਿਕਲ ਗਿਆ।
ਵਿਚਾਰਾ,
ਉਹ ਕਹਿੰਦਾ ਨਹੀਂ ਬੀਬੀ, ਮੇਰੇ ਵੱਸ ਦੀ ਗੱਲ ਨਹੀਂ।
ਮੈਨੂੰ ਮਾਫ ਕਰ ਦਿਓ। ਇੱਕ ਤਾਂ ਇਹ ਵੀ ਝਲਕ ਝਲਕ ਕਰੀ ਜਾਂਦਾ ਨਾ।
ਹਾਂਜੀ, ਸੌਫਟ ਏ ਨਾ ਬਾਲਾ,
ਹੱਥਾਂ 'ਚ ਨਿਕਲ ਨਿਕਲ ਜਾਂਦਾ।
ਬੜਾ ਸੌਫਟ ਏ ਇਹ ਤਾਂ ਕੱਪੜਾ।
ਹਾਂ, ਬਹੁਤ ਵਧੀਆ ਚੀਜ਼ ਆ, ਜੀ ਕਰਦਾ ਸੌਂ ਜਾਈਏ ਫੇਰ। ਰਾਤ ਕਦੋਂ ਆਉਣੀ ਹੈ?
ਸਹੀ ਗੱਲ ਹੈ। ਵੇਖੋ YouTube family, ਇੱਧਰਲਾ ਵੀ ਕਮਰਾ ਹੋ ਗਿਆ ਨੀਟ ਤੇ ਕਲੀਨ, ਝਾੜੂ ਪੋਚਾ ਵੀ ਹੋ ਗਿਆ, ਸਾਰੀ ਸਫਾਈ ਹੋ ਗਈ ਏ। ਆ ਵੀ ਹੋ ਗਿਆ ਏ ਆਪਣਾ neat and clean drawing room, ਦੇਖੋ। ਤੇ ਆ ਬੈੱਡ ਵੀ ਆਪਣਾ ਫੁੱਲ ਵਧੀਆ ਹੋ ਗਿਆ। ਤੇ ਆ ਰੂਮ ਵੀ ਵੇਖੋ ਪੂਰਾ ਵਧੀਆ। ਇੱਧਰ ਬੈੱਡ ਸ਼ੀਟ ਕਿੰਨੀ ਸੋਹਣੀ ਲੱਗਦੀ ਪਈ। ਪੱਖਾ ਚਲਾਇਆ ਹੋਇਆ ਹੈ ਕਿਉਂਕਿ ਪੋਚਾ ਲੱਗਾ ਹੋਇਆ ਹੈ। ਵਾਹ, ਕਿੰਨਾ ਸੋਹਣਾ ਲੱਗਦਾ। ਤੇ ਇੱਧਰ ਆਪਣਾ ਕਿਚਨ ਵੀ ਪੂਰਾ ਵਧੀਆ। ਹੈਲੋ,
ਆ ਗਿਆ ਨਾਨਕਾ ਮੇਲ।
ਕਿਵੇਂ ਆ?
ਵਧੀਆ।
ਸਮੈਲ ਆਉਂਦੀ ਹੈ।
ਉਹ ਵਾਈਫਾਈ ਇੱਥੇ ਆ ਯਾਰ, ਹੁਣ ਖੋਲ ਦੇ।
ਇੱਥੇ ਕੀ ਹੁੰਦਾ ਹੈ? ਹੈਲੋ,
ਹੈਲੋ।
ਇੱਥੇ ਕੀ ਹੁੰਦਾ ਹੈ?
ਠੱਪਾ।
ਦੱਸ ਦੇ।
ਪਾਪਾ
ਕੀ ਹੁੰਦਾ?
ਸਮੈਲ ਆਉਂਦੀ ਏ? ਕਾਹਦੀ ਸਮੈਲ ਆਉਂਦੀ ਏ?
ਨਹੀਂ, ਮੇਰਾ ਕਹਿਣਾ।
ਹਾਂ, ਉੱਥੋਂ ਤਾਂ ਆਉਂਦੀ ਹੈ, ਮੈਂ ਵੀ ਨਹੀਂ ਜਾਂਦੀ, ਇੱਕ ਦਿਨ ਗਈ ਸੀ ਬਸ।
ਇੱਧਰ ਕਿਉਂ ਹੋ ਰਿਹਾ? ਇੱਧਰ ਕਿਉਂ?
ਕਾਫੀ ਦਿਨਾਂ ਬਾਅਦ ਖੁਸ਼ ਵੀਰ ਜੀ ਘਰੇ ਪਧਾਰੇ ਨੇ, ਤੇਲ ਚੋਈਏ।
ਮੈਂ ਪ੍ਰਾਹੁਣਾ ਵੀਰ, ਸੇਵਾ ਕਰੋ ਮੇਰੀ, ਮੈਂ ਪ੍ਰਾਹੁਣਾ ਆ, ਸੇਵਾ ਕਰਾਂਗੇ ਛਿੱਤਰਾਂ ਨਾਲ, ਛਿੱਤਰਾਂ ਨਾਲ ਸੇਵਾ ਕਰਾਂਗੇ।
ਆਹੋ, ਸੇਵਾ ਕਰਾ ਲੈਂਦੇ ਆ। ਉਹ ਜੇ ਲਾ ਅੱਜ ਲਾ ਲੈ, ਸਵੇਰੇ ਤੂੰ ਲਾ ਲਈ।
ਨਾ ਨਾ ਨਾ
ਸੇਵਾ ਰਹਿੰਦੀ ਉਹ
ਆ ਵੇਖੋ ਜੁੜਵਾ ਭਾਈ, ਜੁੜਵਾ ਵੇਖੋ ਜੇ ਕਿਤੇ
ਪੌੜੀਆਂ
ਸਹੀ ਗੱਲ।
ਲੈ ਕੇ ਆਏ ਕਿਤੇ
ਨਾ ਵੀ ਰਹਿ।
ਚੁੱਪ ਸਹੀ ਗੱਲ ਆ।
ਕੋਈ ਪਤਾ ਨਹੀਂ, ਇਹਨਾਂ ਨੇ ਹੋਰ ਹੀ ਕੰਮ ਫੜ ਲਿਆ ਹੋਵੇ।
ਉਹ ਥੱਲੇ ਆ, ਉੱਤੇ ਚੜ ਗਿਆ।
My brownie.
ਨਹੀਂ, ਐਵੇਂ ਬੋਲਦੀਆਂ
My brownie.
ਆਉਂਦੇ ਆ ਸ਼ੁਰੂ ਹੈ।
ਸਮੈਲ ਕਾਹਦੀ ਆਉਂਦੀ ਪਈ? ਆਹ ਸਮੈਲ ਲੈ ਆਏ ਜੇ ਤੁਸੀਂ, ਸਮੈਲ ਜੀ ਲੈ ਆਏ ਜੇ ਤੱਤੀ ਦੀ।
ਥੱਲੇ ਆਇਆ।
ਉਹ ਪੌੜੀਆਂ 'ਚ ਆਉਂਦੀ ਆ।
ਆਉਂਦੇ ਪਏ, ਆਉਂਦੇ ਪਏ, ਆਉਂਦੇ ਪਏ, ਆਉਂਦੇ ਪਏ, ਆਉਂਦੇ ਪਏ, ਆਉਂਦੇ ਪਏ।
ਹਾਂ, ਹੁਣ ਇਸ ਵੇਲੇ
ਉਦੋਂ ਮੈਂ ਖੋਲਦੇ ਸੀ ਨਾ।
ਹੁਣ ਤੁਹਾਡੀ ਐਂਟਰੀ ਤੇ।
ਇਹ ਕਦੋਂ ਮੁਸ਼ਕ ਮਾਰਿਆ ਈ? ਓਹੋ।
ਹਾਂ।
ਮਾਮਾ ਤਾਂ
ਹੁਣ ਆਏ ਨਾਨਕੇ।
ਨਾਨਕਾ ਮੇਲ ਆ ਗਿਆ ਬਈ, ਨਾਨਕਾ ਮੇਲ ਮੁੰਡੇ ਦੇ ਵਿਆਹ ਦਾ।
ਹਾਂਜੀ ਵੀ ਸਤਿ ਸ਼੍ਰੀ ਅਕਾਲ।
ਮਾਮੀ ਤੇ ਨਾਨੀ ਦੇ ਗੋਡੇ ਗਿੱਟੇ ਮੇਰਾ ਦੱਸ ਲਈ ਰਹਿ ਗਏ।
ਉਹ ਲਾਈਟ ਵੀ ਚਲ ਗਈ।
ਓਏ ਖੁਸ਼, ਦੂਜਾ ਉਹਦਾ ਦਰਵਾਜ਼ਾ ਖੁੱਲ੍ਹਾ ਹੀ ਦੂਜੀ ਦਾ।
ਉਹ ਕਹਿੰਦੇ ਵੀ ਮਾਮੀ ਤੇ ਨਾਨੀ ਦਾ ਚਾਨਣ ਇੰਨਾ ਹੀ ਆ ਤੇ ਤਾਂ ਕਰਕੇ ਅਸੀਂ
ਹਾਂ, ਤੇ ਉਹ ਬਾਹਰ ਦਿੱਤਾ ਉਹ ਲੈ ਆਏ ਇਹਨੇ।
ਸਹੀ ਗੱਲ ਏ।
ਉਹ ਆਹੋ, ਬਾਹਰ ਆਉਣਾ ਸੀ ਮਾੜਾ ਜਿਹਾ।
ਹਾਂ।
ਵੱਡਾ ਦਰਵਾਜ਼ਾ ਮਾਰ ਦਿੰਦੇ ਨਾ, ਫਿਰ ਕੋਈ ਅਸਰ ਨਹੀਂ।
ਬੈਠੋ ਬਈ ਬੈਠੋ।
ਬਾਹਰਲਾ ਖੁੱਲ੍ਹਾ ਹੈ ਨਾ ਦਰਵਾਜ਼ਾ।
ਸਭ ਤੋਂ ਜ਼ਿਆਦਾ ਟਾਈਮ ਮਾਮੀ ਨੇ ਤੇ ਨਾਨੀ ਨੇ ਲਾਇਆ।
ਉਹੀ ਤਾਂ ਗੱਲ ਹੈ।
ਕੇਲਾ।
ਸਮਾਨ ਹੀ ਜ਼ਿਆਦਾ ਚੁੱਕੀ ਲਿਆਉਂਦੇ।
ਸਹੀ ਗੱਲ।
ਇੱਥੇ ਤਾਂ ਵਾਧੂ ਗਰੁੱਪ।
ਮੈਨੂੰ ਲੱਗਦਾ ਆਪਦਾ ਰਾਸ਼ਨ ਆਪ ਹੀ ਲੈ ਕੇ ਆਏ ਘਰੋਂ। ਕਹਿੰਦੇ ਨੇ ਕੁੜੀ ਦਾ ਕੀ ਖਰਚਾ ਕਰਨਾ।
ਸਹੀ ਗੱਲ ਆ।
ਲੈ ਲੈਟ ਲਾ ਕੀ ਕਰਨਾ ਹੈ? ਲਾ ਦਿੱਤੀ ਲੈਟ ਫਿਰ।
ਆਏ ਹਾਏ, ਵੇਖ ਲਾ, ਅੱਜ ਜੀਜੇ ਨੇ ਡਾਰ ਸੀ ਜੀਜੇ ਨੇ।
ਆਏ ਹਾਏ ਆਏ ਹਾਏ।
ਓ ਆ ਗਿਆ।
ਭੈਣੋ ਆਜੋ ਆਜੋ ਭੈਣੋ।
Special entry.
ਸਤਿ ਸ਼੍ਰੀ ਅਕਾਲ।
ਦਾਦੀ ਵੀ ਆ ਗਈ।
ਨੌ ਸੱਸ ਤਾਂ ਮਸਾਂ ਹੀ ਦਿਸੀ ਆ।
ਦਾਦੀ ਵੀ ਆਉਣ ਲੱਗੀ।
ਸਤਿ ਸ਼੍ਰੀ ਅਕਾਲ।
ਆ ਉਧਰ ਵੇਖੋ।
ਦਾਦੀ ਵੀ ਮਸਾ ਚੜੀ।
ਨਾਨੀ ਪੂਰੀ ਐ।
ਇੰਨਾ ਹੌਲੀ।
ਸਾਨੂੰ ਜੱਗ ਸਿਰ ਦੇ ਵਿਆਹ ਨੂੰ ਥੱਲੇ ਘਰ ਪਾਉਣਾ ਪੈਣਾ।
ਹੁਣ ਇੱਥੇ ਤੇ ਤੇਰੇ ਲਿਫਟ ਲਾਉਣੀ ਪੈਣੀ ਤੁਹਾਨੂੰ।
ਨਾ ਲਿਫਟ ਲਾਓ ਪਹਿਲੇ।
ਕੱਲੀ ਇਹ ਨੀ ਨਾ ਉਹਦੇ ਜਿਹਨੂੰ ਬਹੁਤ ਸਾਰੀ ਹੋਰ ਹੀ ਚੜੀ
ਹੁਣ ਕੰਪਲੀਟ ਹੋ ਗਿਆ ਨਾਨਕਾ।
ਹਾਂਜੀ, ਵੇਖ ਲਓ ਕੋਈ ਰਹਿ ਤਾਂ ਨਹੀਂ ਗਿਆ।
ਓ ਮਾਈ ਗॉड। ਖੁਸ਼ੀ ਖੁਸ਼ੀ ਤੂੰ ਕੇ ਵਾਈਫਾਈ
ਇੱਧਰ ਕਰਿਓ, ਤੁਹਾਡਾ ਸੂਟ ਬਹੁਤ ਸੋਹਣਾ ਹੈ।
ਮੈਂ ਵੀ ਚਾਨਣੇ ਬਣਾ ਫਿਰ ਮੈਂ ਸੋਚ ਚਾਰ ਚਨਾਉਣੇ
ਵਾਈਫਾਈ ਚੱਲਣਾ ਹੀ ਨਹੀਂ। ਕੋਈ ਵਾਈਫਾਈ ਨਹੀਂ ਚਲਾਉਣਾ, ਬਸ ਜਸਟ ਫਨ ਕਰਨਾ।
ਡਾਟਾ ਹੈਗਾ ਮੇਰੇ
ਬਹੁਤ ਸੋਹਣੇ ਲੱਗਦੇ ਪਏ ਤੁਸੀਂ।
ਡਾਟਾ 5G।
ਵੇਖ ਲਾ, ਐਡੀ ਛੇਤੀ ਨੀਵਾਂ ਕਰਤਾ ਹੀ ਨਹੀਂ।
ਸਹੀ ਗੱਲ ਆ।
ਕਦੇ ਖਾਦਾ।
ਮੈਂ ਤੁਹਾਨੂੰ ਹੁਣੇ ਵੇਖਿਆ, ਮੈਂ ਕਿਹਾ ਤੇ ਮੁੱਠੀ ਭਰਨ ਲੱਗੇ, ਮੈਂ ਵੀਡੀਓ ਬਣਾਉਣੀ ਉਹਨਾਂ ਨੇ ਤਾਂ ਪਤਾ।
ਜਦੋਂ ਵੀਡੀਓ ਬਣਾਉਣ ਲੱਗੇ ਤੇ ਉਦੋਂ ਨਾਨੀ ਨੇ ਮੁੱਠੀ ਰੱਖ ਦਿੱਤੀ।
ਹਾਂ, ਇਹ ਵੀ ਕੋਈ ਪਤਾ ਨਹੀਂ ਭਲਾ ਜੇਬੀ ਚ ਪਾ ਲਏ ਹੁਣ।
ਜੇਬਾਂ ਚੈੱਕ ਕਰ ਲਗੇ।
ਆਈ ਜੇ ਆਪਾਂ ਇੱਕ ਤਾਂ ਫਰੂਟ ਤੁਰਿਆ ਫਿਰਦਾ ਬੜੇ ਚਿਰ ਦਾ ਹੀ, ਮਹੀਨਾ ਦੋ ਮਹੀਨੇ ਹੋ ਗਏ।
ਮੈਨੂੰ ਪਤਾ ਝੁਮਕਾ ਹੋਊਗਾ, ਟਿੱਕਾ ਹੋਊਗਾ, ਮੈਨੂੰ ਪਤਾ ਸੀ।
ਅੱਛਾ,
ਮੈਂ ਅੱਜ ਕੋਟੀ ਪਾਈ ਤੇ ਮੈਂ ਕਿਹਾ ਮੈਨੂੰ ਖਰੇ ਕੀ ਚਮਕਾ, ਕੀ ਚੁੱਭਦਾ ਹੈ, ਤੇ ਜੇ ਮੈਂ ਵੇਖਿਆ ਮੈਨੂੰ ਤੇ ਵਿਆਹ ਦਾ
ਇਹ ਵਿਆਹ ਦਾ ਮੰਨੂ ਕੇ ਵਿਆਹ ਦਾ ਨਾ।
ਹਾਂਜੀ,
ਹਾਲ ਨਾਲ ਹੀ ਤੁਰਿਆ ਫਿਰਦਾ ਜਾਗੋ ਵਾਲੇ ਦਿਨ ਦਾ।
ਟਾਈਲਸਾਂ ਲਾਵਾਂਗੇ ਯਾਰ ਫਿਰ ਐਵੇਂ
ਵਿੱਚ
ਇਹ ਟਿੱਕਾ ਤੁਰਿਆ ਫਿਰਦਾ।
ਚੁੱਭਦਾ ਮੇਰੇ।
ਇਹਦੇ ਵਾਲਾ ਰੰਗ ਵੀ ਇਹਦਾ ਇਹਨੇ ਕਰੇ ਜਾਣਾ।
ਸ਼ਕੀਰਾ ਸ਼ਕੀਰਾ ਲਾਇਆ।
ਇਹਨੂੰ
ਜਿਨ੍ਹਾਂ ਦਾ ਵਿਆਹ ਰਲਿਆ ਸੀ ਵਿਆਹ
ਨਾਲ ਵਿਆਹ ਨਾਲ ਵਿਆਹ।
ਹਾਂ, ਉਹ ਮੰਨੂ ਦੇ ਭਰਾ ਦਾ ਨਾ।
ਇਹ ਜੀ ਇੱਧਰ ਵੇਖੋ, ਪੂਰਾ ਪ੍ਰੂਫ। ਤੁਸੀਂ ਹੁਣ ਕਹਿ ਨਹੀਂ ਸਕਦੇ ਸਾਨੂੰ ਬਰਫੀ ਨਾਲ ਚਾਹ ਨਹੀਂ ਪਿਆਈ।
ਉਧਰ ਹੀ ਬਣਾ ਲਿਆ।
ਲਾਈਵ ਲੱਗਾ ਵੀ ਸੋਹਣੇ ਆ।
ਭਾਈ ਸਾਹਿਬ, ਇਹ ਬੰਦੇ ਦਾ ਕਲੱਬ ਆ।
ਇਹਨਾਂ ਦੀ ਮਜ਼ਬੂਤੀ
ਕੀ ਆ?
ਇਹ ਬੰਦੇ ਦਾ ਕਲੱਬ ਆ ਤੇ ਇਹ ਕੁੜੀ ਦਾ ਕਲੱਬ ਆ।
ਅੱਛਾ।
ਇਹ ਕਿਹੜਾ
ਠੀਕ ਆ, ਤੂੰ ਕਿਹੜੇ ਕਲੱਬ 'ਚ ਬੈਠਣਾ ਹੈ? ਤੂੰ ਕਿਹੜੇ ਕਲੱਬ 'ਚ ਬੈਠਣਾ ਹੈ?
ਭਾਈ, ਇੱਧਰ ਵੇਖੋ, ਨਾਨਕੇ ਕੇਲਾ ਗਲਾ ਲਿਆ ਇੱਕ, ਅਸੀਂ ਸ਼ਿਕਾਇਤ ਕਰ, ਬਾਕੀ ਫਰੂਟ ਵਧੀਆ। ਇਹ ਸਾਡੇ ਨਾਲ ਧੋਖਾ ਕੀਤਾ ਜਾ ਰਿਹਾ ਸ਼ਰੇਆਮ।
ਸਹੀ ਗੱਲ। ਇਹ ਕਿੰਨੇ ਵੰਡੇ ਦਾ ਹੁਣ ਇਹਨਾਂ ਨੇ ਗਲਾ ਲੈ ਕੇ ਆਂਦਾ, ਇੱਥੇ ਤਾਂ ਲੜਾਈ ਪੈ ਜਾਣੀ।
ਇਹ ਹੁਣ ਨਾਨੀ ਨੂੰ ਖਵਾਵਾਂਗੇ ਆਪਾਂ।
ਸਹੀ ਗੱਲ ਹੈ। ਨਹੀਂ, ਤੁਸੀਂ ਗਲੇ ਕੇਲੇ ਲੈ ਕੇ ਆਏ ਨਾ, ਤਾਂ ਕਰਕੇ ਤੁਹਾਨੂੰ।
ਨਹੀਂ, ਕੇਲੇ ਗਲੇ ਲੈ ਕੇ ਜਿਹੜਾ ਇਹਨਾਂ ਦਾ ਦੁਕਾਨ ਵਾਲਾ ਨਾ, ਇਹਨਾਂ ਨੇ ਇੱਕ ਹੀ ਧੋਖਾ ਲਿਆ। ਸਾਨੂੰ ਕਹਿੰਦੇ ਵੀ ਸਾਨੂੰ ਫਰੂਟ ਉਹਨਾਂ ਤੋਂ ਪਸੰਦ ਆਉਂਦਾ, ਉਸ ਦੁਕਾਨ ਤੋਂ ਫਰੂਟ ਲਿਆਇਆ ਕਰੋ।
ਸਾਰੇ ਜਾਣੇ।
ਅਸੀਂ ਉਹਨਾਂ ਤੋਂ ਫਰੂਟ ਲਿਆਉਣੇ ਆ।
ਅੱਛਾ।
ਹੁਣ ਸਾਨੂੰ ਕੀ ਪਤਾ ਉਹਨਾਂ ਗਲੇ ਪਾ ਤੇ ਕਿ ਸਾਬਤ ਪਾ ਤੇ।
ਸਾਰੇ ਜਾਣੇ।
ਪਰ ਤੁਸੀਂ ਵੇਖ ਕੇ ਲੈ ਕੇ ਆਉਣੇ ਸੀ ਨਾ।
ਅਸੀਂ ਕੇਲੇ ਔਰ ਅਸੀਂ ਉਹਨਾਂ ਨੂੰ ਗੱਡੀ 'ਚ ਬੈਠੇ ਨੂੰ ਆਖਿਆ ਅਮਰੂਦ ਦੇ ਦਿਓ, ਸੰਤਰੇ ਦੇ ਦਿਓ, ਕੇਲੇ ਦੇ ਦਿਓ, ਸੇਬ ਦੇ ਦਿਓ। ਹੈਂ, ਸਾਨੂੰ ਨੀ ਪਤਾ ਹੁਣ ਉਹਨਾਂ ਗਲੇ ਪਾ ਤੇ ਕਿ ਚੰਗੇ ਪਾ ਤੇ।
ਅੱਛਾ। ਪਰ ਇਹ ਗੱਲ ਦਾ ਸਾਨੂੰ ਨਹੀਂ ਪਤਾ, ਪਰ ਤੁਸੀਂ ਗਲੇ ਲੈ ਕੇ ਆਏ, ਹੁਣ ਗੱਲ ਥੱਲੇ ਆ ਗਏ ਤੁਸੀਂ।
ਨਹੀਂ, ਇਹ ਫਰੂਟ ਹੈਗਾ ਹੈ ਸਾਡੇ ਕੋਲ।
ਤੁਸੀਂ ਵੇਖ ਕੇ ਲੈ ਕੇ ਆਉਣੇ ਸੀ ਨਾ।
15 ਮਿੰਟ ਚ ਹੈਪੀ ਨਿਊ ਇਅਰਸ ਹੋਣਾ।
ਅੱਛਾ, 15 ਮਿੰਟ ਚ? ਤੂੰ ਮੈਨੂੰ ਸਭ ਤੋਂ ਪਹਿਲਾਂ ਵਿਸ਼ ਕਰੇਗਾ ਫਿਰ?
ਨਿਊਜ਼ ਕਰ ਲੈ, ਪਾਪਾ ਨੇ ਕਿਹਾ।
ਅੱਛਾ, ਤੂੰ ਮੈਨੂੰ ਸਭ ਤੋਂ ਪਹਿਲਾਂ ਵਿਸ਼ ਕਰੇਗਾ?
ਪਤਾ ਨਹੀਂ, ਜਦੋਂ ਨਿਊ ਇਅਰਸ ਹੋ ਗਿਆ ਫੇਰ ਕਰਦਾ।
ਫਿਰ ਮੈਨੂੰ ਹੀ ਕਰੇਗਾ ਨਾ ਸਭ ਤੋਂ ਪਹਿਲਾਂ? ਠੀਕ ਹੈ।
ਹਾਂ।
ਬੰਦਿਆਂ ਦਾ ਕਲੱਬ ਕਿਹੜਾ, ਕੁੜੀਆਂ ਦਾ ਕਿਹੜਾ? ਬੰਦਿਆਂ ਦਾ।
ਕੀ ਆ?
ਬੰਦਿਆਂ ਦਾ ਕਲੱਬ ਕਿਹੜਾ ਤੇ ਕੁੜੀਆਂ ਦਾ ਕਲੱਬ ਕਿਹੜਾ?
ਦੇਖ ਲਾ।
ਉਹ ਬੰਦਿਆਂ ਦਾ।
ਸਾਰੇ ਜਾਣੇ ਬੰਦੇ ਹੈਗੇ ਤੇ ਇੱਥੇ ਬਹੁਤ ਕੁੜੀਆਂ ਹੈਗੀਆਂ।
ਤੂੰ ਕਿਹੜੇ ਤੂੰ ਕਿੱਧਰ ਆਉਣਾ ਏ?
ਤੂੰ
ਭੱਜ ਗਿਆ ਵੀ ਮੈਂ ਉੱਧਰ ਆ। ਆ ਦੋ ਤਾਂ ਐਂ ਲੱਗਦੇ ਜਿਵੇਂ ਸਰਵਿਸ ਵਾਸਤੇ ਸੱਦੇ ਹੁੰਦੇ ਆ। ਸਰਵਿਸ ਕਰੋ ਜਲਦੀ, ਉੱਠੋ, ਸਰਵਿਸ ਤੇ ਲੱਗੋ।
ਜਿੰਨੇ ਦਾ ਤੁਸੀਂ ਸਾਰਾ ਡਰੈਸ ਪਾਉਣਾ, ਉਹਨੇ ਦੀ ਉੱਪਰਲੀ ਹੈ ਫਿਰ।
ਵਾਹ ਜੀ, ਉਹ ਜਿਵੇਂ ਕਰਦੇ ਨੀ ਹੁੰਦੇ ਕਪਿਲ ਸ਼ਰਮਾ ਚ।
ਕਿੰਨ ਤੋਂ ਲਿਆ ਜੀ?
ਵਾਹ।
ਵਧੀਆ ਲੈਂਦੇ ਨੇ।
ਲਫਾਫਾ।
ਕੀ ਲੈ ਕੇ ਆਏ ਤੁਸੀਂ?
ਪਨੀਰ ਅਸੀਂ ਜਿਹੜਾ ਖਾਣਾ ਹੈ ਨਾਲ।
ਅੱਛਾ, ਆਪਦਾ ਆਪ ਹੀ ਲੈ ਕੇ ਆਏ। ਆਹ ਵਾਲਾ?
ਹਾਂ,
ਇਹਦੇ ਵਿੱਚ ਪਨੀਰ ਨਹੀਂ, ਇਹਦੇ ਵਿੱਚ ਤਾਂ ਕੁਝ ਹੋਰ ਹੀ ਲੱਗਦਾ।
ਇਹ ਅਮਰੂਦ ਹੋਣੇ।
ਅੱਛਾ।
ਨਹੀਂ, ਅਸੀਂ ਪਨੀਰ ਨਹੀਂ ਆਪਦਾ ਲੈ ਕੇ ਆਏ।
ਠੀਕ ਹੈ, ਕੋਈ ਗੱਲ, ਬਣਾਉਣਾ ਤੇ ਅਸੀਂ ਆ।
ਅਸੀਂ ਆਪਦਾ ਰਾਸ਼ਨ ਆਪਦੇ ਕੋਲੋਂ ਲੈ।
ਫਿਰ ਤਾਂ ਤੁਹਾਨੂੰ ਬਹੁਤ ਵੱਡੀ ਸ਼ਾਬਾਸ਼।
ਖੀਰ ਵੀ ਲੈ ਕੇ ਆਏ, ਖੀਰ ਅਸੀਂ ਖਾਏ ਆ, ਤੁਹਾਡੇ ਹੱਥ ਦੇ ਨਾਲ ਆਏ ਆ।
ਠੀਕ ਹੈ, ਕੋਈ ਗੱਲ ਨਹੀਂ, ਮਹਿੰਗੀ ਚੀਜ਼ ਤੁਸੀਂ ਲੈ ਕੇ ਆਏ ਜੇ। ਠੀਕ ਹੈ।
ਨਾਨਕੀ ਸ਼ੱਕ ਖਾਣ ਲੱਗੀ।
ਆ ਕਿਹਦੀ ਪਈ ਹੈ ਚਾਹ?
ਨਾਨਕੇ ਸ਼ੱਕ ਖਾਣ ਲੱਗੀ।
ਪੁੱਤ, ਤੈਨੂੰ ਛੁਹਾੜਾ ਲਾਉਣ ਕੁੜੀ ਲੱਭੀ ਤੇਰੇ ਵਾਸਤੇ।
ਨਹੀਂ ਨਹੀਂ, ਹੁਣ ਨਹੀਂ, ਇਹ ਲੱਗੇ ਵੀਡੀਓ ਬਣਾਉਣ, ਹੁਣ ਜਿਹੜੇ ਪੈਸੇ ਦੇਣੇ ਉਹ ਵੀ ਲਿਆਓ। ਪੈਸੇ ਦੇਣੇ ਉਹ ਵੀ ਵੀਡੀਓ ਬਣਾਉਣੇ।
ਜੱਗ ਦਾ ਰਿਸ਼ਤਾ ਕਰਾ ਲਓ ਹੁਣ।
ਬਿੰਨ ਹੋਵੇ।
ਬਣ ਵਿਚੋਲਾ ਫਿਰ।
ਜੱਗੇ, ਉੱਥੋਂ ਬਿੰਨ ਫੜ ਕੇ
ਅੱਗੇ ਨਾ ਪ੍ਰੀਤਿਕਾ ਨੂੰ ਪਤਾ ਕੀ ਕਿਹਨੇ ਆਖਿਆ? ਪ੍ਰੀਤਿਕਾ ਨੂੰ ਸੱਖਣੇ ਸੂਟ ਦਿੱਤੇ ਵਾ, ਉਹਨੇ ਸੱਖਣੇ ਸੂਟ ਨਹੀਂ ਲਈਦੇ ਹੁੰਦੇ, ਨਾਲ ਕੁਛ ਲਾਈਦਾ ਹੁੰਦਾ। ਮੁੜ ਕੇ ਆਪਾਂ ਨੂੰ ਵੀ ਆਦਤ ਗਈ, ਹੁਣੇ ਪ੍ਰੂਫ ਪੈਸੇ ਵਿਖਾ ਦਿੰਨੇ।
ਠੀਕ ਹੈ, ਲਿਆਓ ਪਹਿਲਾਂ, ਪਹਿਲਾਂ ਕੈਸ਼ ਰੱਖੋ।
ਕੁਲਵਿੰਦਰ, ਪਰਸ ਲਿਆ, ਹੈ ਪਰਸ ਲਿਆ। ਮੈਂ ਕਿ ਪ੍ਰੀਤਿਕਾ ਨੂੰ ਵੱਡਾ ਵੱਡਾ ਤੇਰੇ ਵਾਲਾ।
ਆਹ ਕਿੱਡਾ ਸੋਹਣਾ।
ਆਪਣੇ ਨਾਲ ਦਾ ਹੀ ਹੈ।
ਭੇਜ ਦੇ, ਮੈਂ ਤਾਂ ਕਦੋਂ ਦਾ।
ਇਹ ਸੋਹਣਾ ਨਹੀਂ, ਆਪਣਾ।
ਰਣਜੀਤ, ਉਹਨਾਂ ਦਾ ਕੁਲਵਿੰਦਰ, ਪੈਸੇ ਕੱਢੋ।
ਨਾਨੀ, ਥੋੜਾ ਛੇਤੀ ਛੇਤੀ ਤਰੋ।
ਆ ਰਣਜੀਤ ਫੜਾਊਗਾ ਪੈਸੇ, ਕੁਲਵਿੰਦਰ ਸੂਟ ਰੱਖੂ।
ਹਾਏ, ਇਹ ਸ਼ਗਨ ਸ਼ਗਨ।
ਸਾਰੇ ਨੇ ਬਣਾ ਕੇ ਦਿੱਤੇ।
ਨਹੀਂ ਵੀ ਨਾਨੀ ਨੇ ਦੇ ਦਿੱਤੇ, ਪਹਿਲਾਂ ਭਰਾ ਕੋਈ ਜਾਂਦਾ ਕਰ ਜੋਗਾ ਆ ਗਿਆ ਵੀ ਕਰ ਜੋਗਾ।
ਦੀਦੀ ਦਾ ਸ਼ਗਨ ਤਾਂ ਪਾਓ।
ਮੈਂ ਜਵਾਕਾਂ ਨੂੰ ਦੇ ਦੇ ਪਹਿਲਾਂ ਡੇਜ਼ੀ ਦੀ ਜਵਾਕਾਂ।
ਲਿਫਾਫੇ ਚੋਂ ਕੱਢ ਦੇ ਮੜ ਜਾ ਉਹ ਨਾ।
ਰਵੀਆ ਕੱਢ ਕੇ ਦਿੰਦਾ ਮੈਂ। ਅੱਛਾ, ਕੀ ਇਹ ਡੈਮੋ ਤੇ ਸੀ?
ਲਿਫਾਫੇ ਚੋਂ ਕੱਢ ਦੇ, ਸੋਹਣੀ ਆਊਗੀ ਫੋਟੋ।
ਤੁਸੀਂ ਵੀ ਆਓ ਇੱਧਰ, ਤੁਸੀਂ ਵੀ ਇੱਧਰ ਆਓ।
ਨਾਨਕੀ ਚੱਕ ਲੈ ਕੇ ਆਏ ਨੇ।
ਮੈਂ ਆਈਪੈਡ ਦੇਖਣ ਮੈਂ ਆਈਪੈਡ ਦੇਖਣ
ਫੋਟੋ ਖਿਚਾਉਣ ਡਏ।
ਚੈੱਕ ਕਰ ਆ ਕੇ ਦੋ
ਆ ਭੈਣੇ, ਤੇਰੀ ਨਨਾਣ ਦਾ ਆ, ਤੇਰੀ ਜਠਾਣੀ ਦਾ, ਤੇਰੀ ਦਰਾਣੀ ਦਾ।
ਜਠਾਣੀ ਤਾਂ ਦਰਾਣੀਆਂ ਤਾਂ ਹੈਗੀਆਂ ਨੇ।
ਸਹੀ ਗੱਲ ਹੈ।
ਇੱਥੇ ਨਹੀਂ ਪਟਾਕੇ ਵੱਜਣੇ।
ਤੁਸੀਂ ਅੱਗੇ ਲੱਗ ਜਾਓ, ਮੈਨੂੰ ਇੱਕ ਮਿੰਟ ਪਿੱਛੇ ਹੋ ਲੈਣ ਦਿਓ।
ਤਾਂ ਉਹ ਲਾਲਾ।
ਆਹੋ, ਅੱਜ ਤਾਂ ਨਵਾਂ ਸਾਲ ਆ।
ਨਹੀਂ, ਅੱਜ ਨਹੀਂ ਪਟਾਕੇ ਵੱਜਣੇ।
ਸਿਡਨੀ ਤੋਂ ਲਾਈਵ ਆ।
ਨਵੇਂ ਸਾਲ ਦਾ ਗਿਫਟ ਤੁਹਾਨੂੰ।
ਤੁਹਾਡੇ ਦਾ ਚੱਲ ਨੇੜੇ।
ਮੈਲਬਰਨ ਵਾਲਾ ਲਾਲਾ ਲਾਈਵ।
10 ਮਿੰਟ ਰਹਿ ਗਏ ਆਪਣੇ।
ਇੱਕ ਵਾਰੀ ਚੁੱਪ ਕਰ ਜੋ ਵੀ ਸਾਰੇ।
ਚੁੱਪ ਕਰ ਜਾਈ ਥੋੜੀ, ਇੱਧਰ ਬੋਲਣਾ ਨੀ।
ਫੈਮਿਲੀ ਪਜ਼ਲ ਹੋ ਜੂਗੀ ਕੌਣ ਕੀ ਕਹਿ ਰਿਹਾ।
ਸਹੀ ਗੱਲ ਆ।
ਇਹ ਮੇਰੀ ਭਾਬੀ ਵੱਲੋਂ ਮੇਰੇ ਲਈ ਸੂਟ।
ਉਹ ਸਲਵਾਰ ਤੇ।
ਤੇ ਇੱਕ ਸੂਟ ਆ ਏ।
Very nice.
ਮੈਂ ਇਕੱਲੇ ਸੂਟਾਂ ਦਾ ਚਲੋ ਦਿਖਾ ਹੀ ਦਿੰਨੇ YouTube family ਨੂੰ। ਇੱਕ ਸੂਟ ਆ ਏ।
ਤੇ ਇਹਦੇ ਨਾਲ ਆ ਬਾਟਮ ਆ, ਕਿੰਨਾ ਕੰਟਰਾਸਟ ਸੋਹਣਾ ਬਣਿਆ ਹੋਇਆ ਹੈ।
ਬਹੁਤ ਸੋਹਣਾ।
ਬਾਟਮ ਵੀ ਕੱਢੀ ਹੋਈ ਆ ਤੇ ਆ ਦੁਪੱਟਾ ਹੈ। ਤੇ ਇੱਕ ਆਹ ਵਾਲਾ ਸੂਟ।
ਸੂਟਾਂ ਨਾਲ ਰਾਈ ਸਕਦੀਆਂ।
ਸੂਟਾਂ
ਮੈਂ ਕੀ ਕਹਿੰਦਾ ਹੈਗਾ ਇਹਨੂੰ, ਮੈਂ ਕੁਝ ਨੂੰ ਕਹਿੰਦਾ ਸੀ, ਮੈਂ ਜਨਾਨੀਆਂ ਇੰਨੇ ਇੰਨੇ ਸੂਟ ਬਣਦੇ, ਜਦੋਂ ਬੰਦੇ ਦੀ ਵਾਰੀ ਆਉਂਦੀ ਉਦੋਂ ਕਹਿੰਦੇ ਪੱਗ ਲਾ ਦਈਏ ਨਾ, ਕੁੜਤਾ ਵੀ ਆਪਾਂ ਲਾ ਦਈਏ ਨਾ।
ਆਹ bottom ਵੀ embroidery
ਇਹ ਕਿਸੇ ਦੇ ਨੂੰ ਕੱਛਾ ਹੀ ਲੱਗਣਾ ਕੱਲਾ। ਉਹਨਾਂ ਕਿਹੜਾ ਕੱਛਾ ਲਾ ਦੇ, ਚਲੋ ਜੀ। ਪੱਗ ਕਿਹੜਾ ਬੰਦ।
ਆ ਤਾਂ ਬਹੁਤ ਘੈਂਟ ਆ। ਹਾਂਜੀ।
ਇਹ ਨਾ ਮੇਰਾ ਜਿਹੜਾ ਬਲੇਜ਼ਰ ਹੈ ਨਾ, ਬਲੇਜ਼ਰ ਮੈਂ ਪਾਇਆ ਤੇ ਉਹਦੇ ਥੱਲੇ ਜਿਹੜਾ ਮਤਲਬ ਕੱਪੜਾ ਹੁੰਦਾ ਹੈ, ਉਹ ਇਸ ਕਲਰ ਚ ਇੱਕ ਦਿਨ ਮੈਂ ਪਾਇਆ ਜਦੋਂ ਬਲੇਜ਼ਰ, ਮੈਂ ਕਹਾਂ ਇਸ ਕਲਰ ਦਾ ਸੂਟ ਹੋਵੇ ਨਾ ਬੜਾ ਸੋਹਣਾ ਹੋਵੇ, ਤੇ ਉਹ ਆ
ਅੱਜ ਮਿਲ ਗਿਆ।
ਉਹ ਕਲਰ ਮਿਲ ਗਿਆ। ਤੇ ਇਹ ਦੁਪੱਟਾ ਵੀ ਨਾਲ ਕੱਢਿਆ ਹੋਇਆ, ਵਾਹ ਕਿੰਨਾ ਸੋਹਣਾ ਦੁਪੱਟਾ।
ਬੱਟਾ ਬੜਾ ਵਧੀਆ ਨਾ।
ਫੋਰ ਸਾਈਡ, ਬਹੁਤ ਪਿਆਰਾ। ਇਹਦੀ
ਇਹ ਤਾਂ ਰੰਗ ਕਰਕੇ ਜ਼ਿਆਦਾ ਪਸੰਦ ਆਇਆ ਹੋਰ।
ਇਹਦਾ ਕਲਰ ਬਹੁਤ
ਪਰ ਇਹ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਨਾ, ਤੇ ਕੱਪੜਾ ਵੀ ਵਧੀਆ ਹੈ, ਡਿਜ਼ਾਈਨ ਵੀ ਵਧੀਆ ਹੈ।
ਲੈ ਪਤਲਾ ਹੋ ਗਿਆ।
ਐਵੇਂ ਹੀ ਪਹਿਲਾਂ।
ਬਹੁਤ ਸੋਹਣਾ।
ਵਾਲੀ ਇਤਨੇ
ਪੈਸੇ ਵੀ ਕੱਢ ਕੇ ਖਰਾਬ
ਆਸਟ੍ਰੇਲੀਆ ਦਾ ਇਧਰ।
ਬਾਕੀ ਇਹਨਾਂ ਨੇ ਪੁੱਛਿਆ ਸੀ ਵੀ ਬਲਜੀਤ ਹੋਣਾ ਵਾਸਤੇ ਕਿ ਮੈਂ ਕਿਹਾ ਵੀ ਫਿਰ ਉਹ ਇੱਥੋਂ ਨਹੀਂ ਪਾਉਂਦੇ ਤੇ ਤੁਸੀਂ ਉਹਨਾਂ ਨੂੰ ਪੈਸੇ ਦੇ ਦਿਓ, ਉਹਦੀ ਮਰਜ਼ੀ ਦੇ ਜਿੱਥੋਂ ਮਰਜ਼ੀ ਬਣਾ ਲੈਣ, ਕਿਉਂਕਿ YouTube family ਤੁਹਾਨੂੰ ਵੀ ਪਤਾ ਹੈ ਅੱਜ ਕੱਲ ਪਸੰਦ ਨਹੀਂ ਕਰਦੇ, ਤੇਰਾ ਸੂਟ ਚਾਹ ਦੇ ਵਿੱਚ ਨਾ ਡਬੋ ਦੇ। ਆਹ ਤਾਂ ਜਿਵੇਂ ਦੁਕਾਨ ਵਾਲਾ ਨਹੀਂ।
ਇਹ ਵੇਖ ਕੇ ਨਾ ਕੁਲਵਿੰਦਰ ਵੀ ਬੜਾ ਭੜ ਕੇ, ਕੁਲਵਿੰਦਰਾਂ ਦੀ ਮੈਨੂੰ ਤਾਂ ਬਾਹਲਾ ਸੋਹਣਾ ਲੱਗਦਾ। ਮੈਂ ਕਿਹਾ ਤੂੰ ਹੀ ਬਣਾ
ਇਹਦੇ ਨਾਲ ਦਾ ਭਾਬੀ
ਇਹ ਵੇਖੋ 2000 ਦਾ ਸੂਟ।
ਇਹਦੇ ਨਾਲ ਦਾ।
ਦੋਵੇਂ ਮੈਚਿੰਗ ਕਰਿਓ।
ਜਿਹੜਾ ਭਲਾ ਮਹਿੰਗਾ ਹੋਵੇ, ਤੂੰ ਵੀ ਡਾਊਨ ਕਰੀ ਜਾਂਦਾ।
2000 ਦਾ ਤਾਂ ਨਹੀਂ ਗਿਆ, ਐਵੇਂ ਮਾਰੀ ਜਾਂਦਾ।
ਹਾਂ, 4000 ਤੋਂ 2000 ਤੇ ਆ ਗਏ।
ਆਹ।
ਇਹ ਤੁਹਾਡੀ ਬੇਇੱਜ਼ਤੀ ਕਰਾਊ ਨਾਨਕੇ ਛੱਡ।
ਆਸਟ੍ਰੇਲੀਆ ਚ।
ਸਹੀ ਗੱਲ ਆ।
ਜੱਗੇ ਦੇ ਵਿਆਹ ਨੂੰ।
ਜਿਹੜਾ 10 ਦਾ ਇਹਨੇ 5 ਦਾ।
ਜੱਗੇ ਬਾਰੇ ਬੜਾ ਕੁਝ ਕਹਿਣਾ ਵੋਟੀ ਨੂੰ, ਉਹ ਭਾਵੇਂ ਬ੍ਰੇਕਅਪ ਵੀ ਕਰ ਲਿਓ ਉੱਥੇ।
ਅਸੀਂ ਪੱਕੇ ਪੱਕੇ ਕੰਮ ਕਰਨਾ, ਬ੍ਰੇਕ ਵਾਲਾ ਕੰਮ ਨਹੀਂ ਕਰਨਾ।
ਆ ਗਿਆ ਸੀ, ਤੇਰੀ ਚੁਗਲੀ ਹੋ ਰਹੀ ਹੈ।
ਆਪਣੀ ਆਪਣੀ ਜਗ੍ਹਾ ਵਧੀਆ।
ਗੱਡੀ ਦਾ ਹੌਟ ਬਾਕਸ ਬਣਾਇਆ, ਕੋਈ ਦੇਖੇ ਨਾ ਡਿਵਾਈਡਰ।
ਨਹੀਂ ਐਵੇਂ ਨਹੀਂ।
ਇਹ ਥੋੜੇ ਆ।
ਹੋਰ ਦੇ ਪਰਸ।
ਮੈਂ ਕਿਉਂ ਦੇਵਾਂ, ਤੂੰ ਦੇ।
ਇਹ ਪਰਸ ਹੀ ਬਣਾ ਦੋ ਸਾਰਾ।
ਪਾਪਾ ਮੈਂ
ਤੂੰ ਕਿ ਲੈ ਲਾ, ਤੂੰ ਕਿ ਪੁੱਪੂ ਲੈ ਲਾ, ਸਾਰਾ ਪਰਸ ਲੈ ਲਾ।
ਆਹੋ।
ਅਜੇ ਕਮਾਉਂਦਾ ਨਹੀਂ ਨਾ ਪੈਸੇ ਵੀ ਹੋਡਾ, ਮੈਂ ਖਾਲੀ ਪਰਸ ਬਣਾ
ਤੂੰ ਲੈਣੇ ਆ।
ਨਿੱਕਾ ਹੁੰਦਾ ਕਹਿੰਦਾ ਨਹੀਂ, ਨਹੀਂ ਦੇਣੇ ਆਪਾਂ। ਅਸੀਂ ਇੱਕ ਦਿਨ ਗਈਆਂ ਆਏ ਹੁਣ ਤੁਸੀਂ ਬੜੀ ਖਿਲਾ ਕੇ ਆਉਂਗੀਆਂ।
ਤੁਸੀਂ ਕਾਰਡ ਦੇ ਦਿਓ ਆਪਦਾ ਬਸ। ਹਾਏ, ਕਾਰਡ ਦੇ ਦਿਓ।
ਇੱਧਰ ਵੇਖਿਓ।
ਹੁਣ ਵੀਡੀਓ ਬਣਾ ਲਈ, ਚੁੱਕ ਲਿਆ ਕੇ।
ਨਾਨਕੀ ਸ਼ੱਕ ਹੋ ਗਿਆ ਪੂਰਾ, ਬਸ ਇੰਨਾ ਕੋਈ ਦੇਣਾ ਸੀ।
ਦੇਣਾ ਆ।
ਕਰਤੀ ਬੇਇੱਜ਼ਤੀ।
ਆਪ ਦੂਜਾ।
ਆ ਇੱਕ ਹੀ ਨੋਟ ਤੇ 500 ਦਾ ਲਾਇਆ, ਬਾਕੀ ਦੋ
ਇਹ ਧੋਖਾ ਹੋ ਰਿਹਾ।
ਕੈਮਰਾ ਬੰਦ ਹੋ ਕੇ ਬਾਅਦ ਪੈਸੇ ਵਾਪਸ ਲੈ ਲੈਣੇ।
ਨਹੀਂ, ਧੋਖਾ ਹੋ ਰਿਹਾ।
ਇਹ ਤਾਂ ਵੀ 5-500 ਦੇ।
ਪੈਸੇ ਨਹੀਂ ਦੇਣੇ ਕਹਿੰਦੀ, ਕਿੱਦਾਂ ਵਾਪਸ ਦੇ ਦੋ।
ਸ਼ਗਨ।
ਭਾਈ ਤੇ ਜਾਂਦੇ ਹੋਰ ਨਾ ਪੈਸੇ ਵੇਖ ਕੇ ਲੋਕੀ ਸਾਡੇ ਮਗਰ ਲੱਗ ਗਏ। ਵੀਡੀਓ ਪਾਏ।
ਨਹੀਂ, ਕੱਲ ਨੂੰ ਫੋਨ ਆਇਆ।
ਕੱਲ ਫੋਨ ਆਇਆ।
250 ਲੱਖ।
ਮੈਂ ਕਹਿੰਦਾ ਆਜੋ ਲੈ ਜਾਓ ਮੇਰੇ ਕੋਲ।
ਪਹਿਲਾਂ ਸਾਡੀ ਲਿਫਟ ਤਾਰ ਦਿਓ। ਜਿੰਨੇ ਲਿਫਟ ਕੇ ਬਾਅਦ ਕੇ ਲੈ ਗਏ।
ਜੀ ਮੇਰੇ ਨਾਲ ਹੈਲੋ ਨਹੀਂ ਕੀਤੀ, ਹੈਲੋ ਕਰ ਦੇ।
ਓ ਸੌਰੀ, ਹੈਲੋ।
ਹੈਲੋ। ਨਹੀਂ ਨਹੀਂ, ਖਾ ਲਾ ਤੂੰ। ਤੂੰ ਕੀ ਕਰਦਾ ਪਿਆ? ਸਾਰੇ ਉਧਰ ਬੈਠੇ, ਤੂੰ ਇੱਧਰ ਇਕੱਲਾ ਬੈਠਾ ਹੋਇਆ ਹੈ।
ਹੈ ਮੈਂ ਬਹੁਤ ਬੋਰਡ ਹਾਂ, ਤਾਂ ਮੈਂ ਆਈਪੈਡ ਦੇ।
ਕਿਉਂ ਬੋਰ ਕਿਉਂ? ਉਹ ਸਾਰੇ ਇੰਨਾ ਹੱਸਦੇ ਪਏ ਉਧਰ, ਤੂੰ ਇੱਧਰ ਇਕੱਲਾ ਬੈਠਾ।
ਹਾਂ, ਤੇ ਮੈਂ ਤਾਂ ਥੋੜਾ ਅੰਡਰਸਟੈਂਡ ਨਹੀਂ ਪਤਾ ਕੀ ਕਹੀ ਜਾਂਦੇ।
ਤੈਨੂੰ ਨਹੀਂ ਪਤਾ? ਚਲਾ ਮੈਂ ਤੈਨੂੰ ਸਮਝਾਉਣੀ ਆ। ਜੇ ਤੂੰ ਬੈਠੇਂਗਾ, ਸਮਝੇਂਗਾ, ਫੇਰ ਹੀ ਤੈਨੂੰ ਹੌਲੀ ਹੌਲੀ ਪਤਾ ਲੱਗੂਗਾ। ਹੈਂ, ਚੱਲ ਫਿਰ।
ਖਾ ਲੈਂਦੇ।
ਸ਼ਿਮਰ ਤੇ ਔਰਗੈਂਜਾ ਸ਼ਿਮਰ ਲੱਗਦੀ ਮੈਨੂੰ।
ਸੱਚ, ਮੈਨੂੰ ਯਾਦ ਆ ਇੱਕ ਗੱਲ।
ਹੁਣ ਗਲਾਸ ਸ਼ਿਮਰ ਵੀ ਆਈ ਆ, ਔਰਗੈਂਜਾ ਸ਼ਿਮਰ ਵੀ, ਕਿਉਂਕਿ ਸ਼ਿਮਰ ਹਰੇਕ ਚ ਆਈ।
ਲੋਹੜੀ ਬੰਪਰ।
ਇਹ ਤਾਂ ਨਵਾਂ ਸੂਟ ਤੇ ਉੱਤੇ ਲੱਗ ਗਈ, ਦੂਜੀ ਸੌਸ ਲੱਗ ਗਈ।
ਐਵੇਂ ਸਾਰੇ
ਤੇ ਪਾੜ ਗਈ।
ਕੀ ਦਾ ਬਣ ਨਿਕਲੀ।
ਟਮਾਟਰ।
ਕੋਮਲ, ਲੈ ਫੜ ਪੈਸੇ।
ਨਹੀਂ ਨਾਨੀ ਜੀ, ਥੋੜੇ ਆ, ਜ਼ਿਆਦੇ ਦੋ। ਲਿਆਓ ਲਿਆਓ, ਇਹ ਤਾਂ
ਕੋਮਲ, ਫੜ ਲਾ, ਫੜ ਲਾ, ਇਹ ਨਾ ਹੋਵੇ ਪਰਸ ਚ ਕੁਛ ਨਾ ਹੋਵੇ, ਪਰਸ ਦੇ ਲਾਲਚ ਚ 1000 ਰੁਪਈਆ ਵੀ ਗਵਾ ਪਵੇ।
ਵੀ ਲੈ ਗਈ ਤੇ ਪੈਸੇ ਵੀ ਲੈ ਗਈ।
ਇਹ ਇੱਥੋਂ ਪਤਾ ਲੱਗਦਾ ਦਿਮਾਗ ਦਾ ਪਰਸ ਦਾ।
ਅਸੀਂ ਆਪਦੇ ਬੱਚੇ ਟ੍ਰੇਨਡ ਕੀਤੇ ਹੋਏ ਆ। ਹੈ ਮੰਮੀ, ਮੈਂ ਆਪਦੇ ਬੱਚੇ ਪਹਿਲੋਂ ਟ੍ਰੇਨਡ ਕੀਤੇ ਹੋਏ ਵੀ ਜੋ ਆਉਂਦਾ ਆਉਣ ਦਿਓ।
ਵੇਖ ਲੈ, ਇੱਧਰ ਪਰਸ ਵੀ ਲੈ ਗਈ, ਐਡੇ ਭੁੱਖੇ ਲੋਕ।
ਅਸੀਂ ਲਈ ਪੋਕੇ ਆ। ਹੋਰ ਭੈਣੇ, ਕੋਈ ਸਬਜੀ ਸੁਬਜੀ ਵੀ ਬਣਾ ਲਈਏ ਕਿ ਨਾਨਕੇ ਭੁੱਖੇ ਸੋਣੇ ਅੱਜ?
ਮੈਂ ਤੈਨੂੰ ਨਹੀਂ ਉਹਦੇ ਕੋਲ ਜਾਣਾ।
ਸੂਟ ਤਾਂ ਬਹੁਤ ਸੋਹਣੇ ਵੀਰ ਜੀ, ਬਹੁਤ ਸੋਹਣੇ। ਵਿਚਾਰਾ ਆਪੇ ਤਹਿ ਲਾ ਲਾ ਕੇ ਰੱਖਣ ਡਿਆ। ਮੇਰਾ ਕੰਮ ਮੇਰਾ ਭਰਾ ਕਰਨ ਡਿਆ। ਇੱਧਰ ਵੇਖੋ ਕਿੰਨਾ ਸਿਆਣਾ ਮੇਰਾ ਭਰਾ।
ਨੌਲੇਜ ਪਤਾ ਹੀ ਕਰਨਾ ਤੂੰ ਵੇਖ ਲਾ, ਗੱਲਬਾਤ ਕਰ।
ਚਲੋ ਬਈ ਹੁਣ।
ਚੋਂ ਦੂਜੇ ਰੰਗ ਵੀ ਹੈਗੇ ਨੇ।
ਉਹਨੇ ਕੋਚ ਰੱਖਿਆ।
ਇਹ ਵੀ ਸੋਹਣਾ। ਇੱਕ ਜਿਹੜਾ ਮੈਂ ਤੁਹਾਨੂੰ ਕਹਿੰਦੀ ਸੀ, ਇੱਕ ਹੋਰ ਆ ਇਹਦੇ ਚ। ਆਵੇ ਮੇਰੇ ਕੋਲ ਫੋਟੋਆਂ ਹੈਗੀਆਂ।
ਕੁਲਵਿੰਦਰ ਫਰੋਜ਼ੀ ਹੁੰਦੀ।
ਹਾਂ।
ਫਰੋਜੀ ਸਲਵਾਰ।
ਮਾਮੇ ਨੇ ਇੰਨੇ ਫਰੂਟ ਲਏ ਆ।
ਹੋਰ ਮੈਨੂੰ ਤਾਂ ਲੱਗਦਾ ਸਾਰੀ ਦੁਕਾਨ ਹੀ ਖਰੀਦ ਲੈ। ਇੱਧਰ ਵੇਖੀ। 1, 2।
ਚੀਕੂ, ਸੇਬ, ਸੰਤਰੇ, ਕੇਲੇ।
ਅਮਰੂਦ, ਕੇਲੇ ਤੇ ਆਹ ਕੀ ਆ?
ਸੰਤਰੇ।
ਇਹ ਵੀ ਇੰਨੇ ਸੰਤਰੇ ਦੋ ਤਿੰਨਾਂ ਥਾਵਾਂ ਤੇ। ਹੋਰ।
ਨਾ।
ਠੇਕਾ ਤਾਂ ਨਹੀਂ ਮਾਰ ਲਿਆ ਸੀ? ਟੋਕਰੀ ਬਣਾ ਲਿਆ ਉਹਨੇ ਸੋਹਣੀ ਬੜੀ।
ਇਕੱਠੇ ਹੀ ਚੱਕ ਲਏ ਹਾਲੇ।
ਸ਼ਗਨ ਵਾਲੀ ਟੋਕਰੀ ਨਹੀਂ ਬਣਾਈ। ਮੂੰਗਫਲੀ ਵੀ ਆਪਦੀ ਲਿਆਏ ਖਾਣ ਵਾਸਤੇ।
ਆਹੋ।
ਸਾਰਾ ਕੁਝ।
ਕਰਾਂ। ਹੈਲੋ।
ਉੱਥੇ ਖਾ ਲਿਆ।
ਹੈਲੋ।
ਕਿਵੇਂ?
ਦੱਸੋ। ਸੱਟੀਏ ਗੁੱਛਾ। ਮੈਨੂੰ ਕਿਹੜਾ ਪਤਾ ਕਿਹੜਾ ਗੁੱਛਾ ਹੁਣ ਪ੍ਰਾਹੁਣਾ ਆਇਆ ਤੇ ਮੈਂ ਪ੍ਰਾਹੁਣਾ ਆਇਆ। ਲੱਥੇ।
ਪ੍ਰਾਹੁਣੇ ਦੇ ਲੱਥੇ ਵੀ ਬੜੇ ਪੈਂਦੇ ਹੁੰਦੇ ਇੱਥੇ।
ਹਾਂ, ਪਾਲਕ ਵੀ ਆਪਦੀ ਲੈ ਆਏ ਜੀ। ਚੀਕੂ।